ਤੁਸੀਂ ਦੇਖ ਰਹੇ ਹੋ Hoshiarpur Focus। ਅੱਜ ਐਮ.ਪੀ ਰਾਜ ਕੁਮਾਰ ਚੱਬੇਵਾਲ ਦਾ ਪਿੰਡ ਮਨਸੂਰਪੁਰ ਵਿਖੇ ਪਹੁੰਚਣ ਤੇ ਸਮੂਹ ਪਿੰਡ ਦੀ ਪੰਚਾਇਤ ਵੱਲੋਂ ਗੁਲਦਸਤਾ ਭੇਟ ਕਰਕੇ ਕੀਤਾ ਗਿਆ ਨਿੱਘਾ ਸਵਾਗਤ। ਇਸ ਮੌਕੇ ਤੇ ਰਾਜ ਕੁਮਾਰ ਚੱਬੇਵਾਲ ਦੇ ਨਾਲ ਹਲਕਾ ਮੁਕੇਰੀਆਂ ਇੰਚਾਰਜ ਪ੍ਰੋਫੈਸਰ ਮੁਲਤਾਨੀ, ਮਾਸਟਰ ਸੇਵਾ ਸਿੰਘ, ਹਰਜੀਤ ਸਿੰਘ ਸਹੋਤਾ, ਸੁਰਿੰਦਰ ਠਾਕੁਰ ਪੱਪਾ, ਬੈਨੀ ਰਾਣਾ, ਅਮਿਤ ਕੁਮਾਰ, ਸੋਨੀ ਆਦਿ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਮੁਕੇਰੀਆਂ ਆਪ ਵਰਕਰ ਹਾਜ਼ਰ ਸਨ। ਇਸ ਮੌਕੇ ਪ੍ਰੋਫੈਸਰ ਮੁਲਤਾਨੀ ਹੋਰਾਂ ਨੇ ਕਿਹਾ ਕਿ ਪਿੰਡ ਮਨਸੂਰਪੁਰ ਮੇਰਾ ਆਪਣਾ ਪਿੰਡ ਹੈ ਤੇ ਪਿੰਡ ਦੀ ਹਰ ਜ਼ਰੂਰਤ ਪੂਰੀ ਨੂੰ ਪੂਰਾ ਕਰਨਾ ਹੈ ਤੇ ਪਿੰਡ ਦੇ ਵਿਕਾਸ ਦੇ ਨਿਕਾਸ ਦੇ ਲਈ ਲੋੜ ਪੈਣ ਤੇ ਗ੍ਰਾਂਟ ਦਿੱਤੀ ਜਾਵੇਗੀ। ਇਸ ਮੌਕੇ ਐਮ.ਪੀ ਰਾਜ ਕੁਮਾਰ ਚੱਬੇਵਾਲ ਨੇ ਕਿਹਾ ਕਿ ਪਿੰਡ ਮਨਸੂਰਪੁਰ ਮੁਲਤਾਨੀ ਸਾਹਿਬ ਦਾ ਆਪਣਾ ਪਿੰਡ ਹੈ, ਵੈਸੇ ਤਾਂ ਪਿੰਡ ਮਨਸੂਰਪੁਰ ਮੁਲਤਾਨੀ ਹੋਰਾਂ ਦੇ ਨਾਲ ਹੈ ਪਰ ਅੱਜ ਸਮੂਹ ਪਿੰਡ ਦੀ ਪੰਚਾਇਤ ਰਸਮੀ ਤੌਰ ਸ਼ਾਮਿਲ ਹੋ ਰਹੀ ਹੈ ਤੇ ਇਸ ਪਿੰਡ ਦੀ ਸਮੁੱਚੀ ਪੰਚਾਇਤ ਸਰਪੰਚ ਕਸ਼ਮੀਰ ਸਿੰਘ ਸ਼ੀਰਾ, ਮਹਿੰਦਰ ਸਿੰਘ, ਹਰਨਾਮ ਸਿੰਘ, ਪੰਚ ਅਜੀਤ ਰਾਏ, ਪੰਚ ਲਖਵਿੰਦਰ ਸਿੰਘ ਬਾਓ, ਪੰਚ ਗੁਰਮੀਤ ਸਿੰਘ, ਦਵਿੰਦਰ ਸਿੰਘ, ਮਲਕੀਤ ਸਿੰਘ, ਅਵਤਾਰ ਸਿੰਘ, ਮੈਂਬਰ ਚਰਨਜੀਤ ਕੌਰ, ਮੈਂਬਰ ਸੋਨੀਆਦੀਪ ਕੌਰ, ਮੈਂਬਰ ਗੁਰਮੀਤ ਕੌਰ, ਜਸਵੰਤ ਸਿੰਘ, ਅਮਰੀਕ ਸਿੰਘ, ਮੈਂਬਰ ਲਖਵਿੰਦਰ ਸਿੰਘ, ਨਰਿੰਦਰ ਸਿੰਘ, ਬਲਵੀਰ ਸਿੰਘ, ਸ਼ਿੰਗਾਰ ਸਿੰਘ, ਵਿਸਾਖੀ ਰਾਮ, ਪਹਿਲਵਾਨ ਕਸ਼ਮੀਰ ਸਿੰਘ ਅਤੇ ਡਾਕਟਰ ਸ਼ਾਮ ਲਾਲ ਆਦਿ ਨੇ ਪੰਚਾਇਤ ਸਮੇਤ ਐਮ.ਪੀ ਰਾਜ ਕੁਮਾਰ ਚੱਬੇਵਾਲ ਦੀ ਹਾਜ਼ਰੀ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਇਸ ਦੌਰਾਨ ਚੱਬੇਵਾਲ ਹੋਰਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਦੇਖਦੇ ਹੋਏ ਪਿੰਡ ਦੇ ਪਿੰਡ ਆਪ ਵਿੱਚ ਸ਼ਾਮਿਲ ਹੋ ਰਹੇ ਹਨ। ਰਾਜ ਕੁਮਾਰ ਚੱਬੇਵਾਲ ਹੋਰਾਂ ਨੇ ਕਿਹਾ ਕਿ ਪਿੰਡ ਮਨਸੂਰਪੁਰ ਦੇ ਵਾਸੀ ਵਧਾਈ ਦੇ ਪਾਤਰ ਹਨ ਤੇ ਪਿੰਡ ਦੀ ਪੰਚਾਇਤ ਨੂੰ ਪਾਣੀ ਨਿਕਾਸ ਲਈ ਆਪਣੇ ਵੱਲੋਂ 10 ਲੱਖ ਰੁਪਏ ਦੇਣ ਦੀ ਘੋਸ਼ਣਾ ਕੀਤੀ ਅਤੇ ਪਿੰਡ ਦੀ ਸਮੂਹ ਪੰਚਾਇਤ ਵੱਲੋਂ ਐਮ.ਪੀ ਰਾਜ ਕੁਮਾਰ, ਪ੍ਰੋਫੈਸਰ ਮੁਲਤਾਨੀ ਅਤੇ ਆਪ ਵਰਕਰਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਪਿੰਡ ਪੰਸੇਰਾ ਕਲਾਂ ਦੇ ਸਰਪੰਚ ਸੁਰਿੰਦਰ ਸਿੰਘ ਅਤੇ ਪਿੰਡ ਰਈਆ ਦੇ ਸਰਪੰਚ ਦਲਵੀਰ ਸਿੰਘ ਆਪਣੇ ਸਾਥੀਆਂ ਨਾਲ ਪਹੁੰਚਣ ਤੇ ਪਿੰਡ ਮਨਸੂਰਪੁਰ ਦੀ ਪੰਚਾਇਤ ਨੇ ਕੀਤਾ ਧੰਨਵਾਦ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਤੋਂ ਸੁਖਵਿੰਦਰ ਸਿੰਘ ਮਹਿਰਾ ਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਐਮਐਲਏ ਸਾਹਿਬ ਜੀ ਚੱਬੇਵਾਲ ਤੋਂ ਗਰਾਊਂਡ ਲੈਵਲ ਤੇ ਬਹੁਤ ਵਧੀਆ ਕੰਮ ਕੀਤਾ।
ਦਰਿਆ 'ਚ ਪਾਣੀ ਟੁੱਟ ਰਿਹਾ ਕਿ ਨਹੀਂ?
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਵੀ ਇੱਥੇ ਆਏ ਤੇ ਸਾਡੇ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਜੀ, ਜਿਹੜੇ ਕਿ ਸਾਡੇ ਹੀ ਪਿੰਡ ਦੇ ਨਿਵਾਸੀ ਨੇ ਤੇ ਸਾਡਾ ਸਾਰਾ ਪਿੰਡ ਇਹਨਾਂ ਦੇ ਨਾਲ ਖੜਾ ਹੋਇਆ ਤੇ ਇਹਨਾਂ ਨੇ ਵੀ ਜਦੋਂ ਦੇ ਸਿਆਸਤ ਵਿੱਚ ਆਏ ਨੇ, ਬੜੀ ਮਿਹਨਤ ਦੇ ਨਾਲ ਸਾਡੇ
ਅਜੀਤ ਰਾਏ, ਸਰਦਾਰ ਗੁਰਮੀਤ ਸਿੰਘ, ਮੈਂਬਰ ਪੰਚਾਇਤ, ਸਰਦਾਰ ਮਲਕੀਤ ਸਿੰਘ, ਚਰਨਜੀਤ ਕੌਰ, ਮੈਂਬਰ ਪੰਚਾਇਤ, ਸੋਨੀਆ ਜੀ, ਲਖਵਿੰਦਰ ਸਿੰਘ, ਮੈਂਬਰ ਕਸ਼ਮੀਰ ਸਿੰਘ ਜੀ।
ਉਦੋਂ ਤੋਂ ਹੀ ਧੜਾਧੜ ਕੰਮ ਕੀਤੇ ਜਾ ਰਹੇ ਨੇ, ਚਾਹੇ ਉਹ ਨਹਿਰਾਂ ਪੱਕੇ ਕਰਨ ਦੀ ਗੱਲ ਹੋਵੇ, ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਗੱਲ ਹੋਵੇ।
ਸਾਡੇ ਇਸ ਹਲਕੇ ਦੇ ਇੰਚਾਰਜ ਤੇ ਤੁਹਾਡੇ ਪਿੰਡ ਦੇ ਜੰਮਪਲ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਹੋਤਾ ਸਾਹਿਬ, ਮਨਜੀਤ ਸਹੋਤਾ ਜੀ, ਚੇਅਰਮੈਨ ਮਾਰਕੀਟ ਕਮੇਟੀ, ਔਰ ਸਾਡੇ ਬਹੁਤ ਹੀ ਪੁਰਾਣੇ ਸਾਥੀ ਮਾਸਟਰ ਸੇਵਾ ਸਿੰਘ ਜੀ, ਡਾਕਟਰ ਪੰਕਜ ਸਿੰਘ ਜੀ ਔਰ ਸਾਡੇ ਤਿੱਥ ਨਗਰ ਦੇ ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੁਲਤਾਨੀ ਸਾਹਿਬ, ਤੁਹਾਨੂੰ ਮੁਬਾਰਕਬਾਦ ਤੇ ਤੁਹਾਡੇ, ਮੇਰਾ ਖਿਆਲ ਕਿ ਵੋਟਾਂ ਜਿੰਨੀਆਂ ਖਿਲਾਫ ਪੈਂਦੀਆਂ ਸੀ, ਉਨੇ ਕੁ ਜੁਆਇਨ ਹੀ ਕਰ ਗਏ ਅੱਜ। ਸੋ ਜਿੰਨੇ ਵੀ ਸਾਥੀਆਂ ਨੇ ਸਾਡੇ ਜੁਆਇਨ ਕੀਤੇ ਆ, ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ
ਖਾ ਕੇ ਤੇ ਅੱਗੇ ਮਿਲਣ ਪਕਾ ਕੇ। ਸੋ ਮੁਲਤਾਨੀ ਸਾਹਿਬ ਆਪਣੇ ਘਰੋਂ ਹੀ ਡੱਬਾ ਬੰਨ੍ਹ ਲਿਆ ਪੂਰਾ। ਸੋ ਮੈਨੂੰ ਲੱਗਦਾ ਵੀ ਸਾਰਾ ਪਿੰਡ ਪਹਿਲਾਂ ਵੋਟਾਂ ਜਿਹੜੀਆਂ ਹੁਣ ਜਿਹੜੀਆਂ ਆਉਣ ਵਾਲੀਆਂ 27 ਦੀਆਂ ਮੁਲਤਾਨੀ ਸਾਹਿਬ ਨੂੰ ਪੈਣਗੀਆਂ।
ਅੱਜ ਦਾ ਜਿਹੜਾ ਮੁੱਖ ਦੌਰਾ ਸੀ, ਉਹ ਸਾਡੇ ਇਸ ਹਲਕੇ ਤੇ ਜਿਹੜਾ ਕੇਂਦਰਿਤ ਸੀਗਾ ਤੇ ਸਾਡੇ ਹਲਕੇ ਦੇ ਇੰਚਾਰਜ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਭ ਤੋਂ ਪਹਿਲਾਂ ਹਾਜੀਪੁਰ ਆਮ ਲੋਕਾਂ ਦੀਆਂ ਤੇ ਸਰਪੰਚ ਸਾਹਿਬਾਨਾਂ ਦੀਆਂ, ਪੰਚਾਇਤਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ, ਐਡਰੈਸ ਕੀਤਾ ਗਿਆ। ਉਸ ਤੋਂ ਬਾਅਦ ਪਿੰਡ ਗੇਰਾ ਦੇ ਵਿੱਚ ਉੱਥੋਂ ਦੀ ਪੰਚਾਇਤ ਨੂੰ ਮਿਲੇ, ਉੱਥੋਂ ਦੇ ਲੋਕਾਂ ਨੂੰ ਮਿਲੇ ਔਰ ਲੋਕਾਂ ਦੇ ਵਿੱਚ ਸਰਕਾਰ ਦੇ ਕੰਮਾਂ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਹੈ। ਔਰ ਜਿਹੜਾ ਅਖੀਰਲਾ ਪ੍ਰੋਗਰਾਮ ਹੈ ਅੱਜ ਮੁਲਤਾਨੀ ਸਾਹਿਬ ਦੇ ਜਿਹੜਾ ਉਹਨਾਂ ਦਾ ਹੋਮ ਟਾਊਨ ਆ, ਜਿਹੜਾ ਉਹਨਾਂ ਦਾ ਨਗਰ ਹੈ, ਉੱਥੇ ਹੋ ਰਿਹਾ। ਔਰ ਇਸ ਨਗਰ ਦੇ ਵਿੱਚ ਮੈਂ ਸਮਝਦਾ ਕਿ ਬੜਾ ਭਰਵਾਂ ਇਕੱਠ ਹੈ। ਮੈਂ ਮੁਲਤਾਨੀ ਸਾਹਿਬ ਨੂੰ, ਸਾਰੇ ਪ੍ਰੋਗਰਾਮ ਬਹੁਤ ਅੱਛੇ ਹੋਏ ਆ, ਉਸ ਦੇ ਲਈ ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ, ਵਧਾਈ ਦਿੰਦਾ। ਤੇ ਬਾਕੀ ਸਾਡੇ ਇਸ ਨਗਰ ਦੇ ਵੀ ਤੇ ਹਲਕੇ ਦੇ ਵੀ ਜਿੰਨੇ ਵੀ ਕੰਮ ਰਹਿੰਦੇ ਹੋਏ ਸਾਰਿਆਂ ਨੂੰ ਨੇਪਰੇ ਚਾੜਿਆ ਜਾਏਗਾ। ਬਾਕੀ ਖੁਸ਼ੀ ਦੀ ਗੱਲ ਇਹ ਹੈ ਵੀ ਸਾਡੇ ਵਿਕਾਸ ਦੇ ਕੰਮਾਂ ਦੇ ਲਈ 10 ਕਰੋੜ ਰੁਪਈਆ ਆ ਚੁੱਕਾ ਹੈ, ਜਿਸ 'ਚੋਂ 5 ਕਰੋੜ ਦੇ ਕੰਮ ਉਹ ਮੁਲਤਾਨੀ ਜੀ ਪਾ ਕੇ ਭੇਜ ਚੁੱਕੇ ਆ ਤੇ ਬਾਕੀ ਵੀ ਜਿਹੜਾ 5 ਕਰੋੜ ਬਹੁਤ ਜਲਦੀ ਆ ਰਿਹਾ। ਸੋ ਵਿਕਾਸ ਦੇ ਕੰਮਾਂ ਦੇ ਵਿੱਚ ਕੋਈ ਦੇਰੀ ਨਹੀਂ ਛੱਡੀ ਜਾਏਗੀ। ਔਰ ਇਸ ਤੋਂ ਇਲਾਵਾ 170 ਕਿਲੋਮੀਟਰ ਲੰਬੀਆਂ ਸੜਕਾਂ ਜਿਹੜੀਆਂ ਉਹ ਮੁਕੇਰੀਆਂ ਦੇ ਲਈ ਟੈਂਡਰ ਜਿਹੜੇ ਹੋ ਚੁੱਕੇ ਆ ਤੇ ਉਹ ਸੜਕਾਂ ਵੀ ਜਿਹੜੀ ਉਹਨਾਂ ਦੀ ਉਸਾਰੀ ਜਿਹੜੀ ਹੈ, ਰਿਪੇਅਰ ਵੀ ਹੈ, ਮੁਰੰਮਤ ਵੀ ਹੈ, ਉਹ ਬਹੁਤ ਜਲਦੀ ਸ਼ੁਰੂ ਹੋ ਜਾਏਗੀ। ਔਰ ਇਸ ਤੋਂ ਵੀ ਵੱਧ ਸਾਡੇ ਜਿੱਥੇ ਪਿੰਡਾਂ ਦੇ ਵਿਕਾਸ ਤੇ ਫੋਕਸ ਕੀਤਾ ਜਾ ਰਿਹਾ, ਉੱਥੇ ਹੀ ਪੰਜਾਬ ਸਰਕਾਰ ਸਿੱਖਿਆ ਤੇ ਵੀ ਫੋਕਸ ਕਰ ਰਹੀ ਹੈ। ਸਿੱਖਿਆ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਪੰਜਾਬ ਮੋਢੀ ਰਿਹਾ। ਔਰ ਇਸ ਤੋਂ ਇਲਾਵਾ ਪੰਜਾਬ ਸਰਕਾਰ ਦਾ ਜਿਹੜਾ ਫਲੈਗਸ਼ਿਪ ਪ੍ਰੋਗਰਾਮ ਆ, ਬੜਾ ਮਹੱਤਵਪੂਰਨ ਪ੍ਰੋਗਰਾਮ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ। ਉਸੇ ਪ੍ਰੋਗਰਾਮ ਦੇ ਤਹਿਤ ਅੱਜ ਇਸ ਨਗਰ ਦੇ ਵਿੱਚ ਵੀ ਅਸੀਂ ਆਏ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੀ ਸਰਕਾਰ ਕੰਮ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਇਹ ਮੁਹਿੰਮ ਜਿਹੜੀ ਹੈ ਬੜੇ ਜ਼ੋਰ ਸ਼ੋਰ ਦੇ ਨਾਲ ਚੱਲ ਰਹੀ ਹੈ, ਛੋਟੀਆਂ ਮੱਛੀਆਂ, ਵੱਡੀਆਂ ਮੱਛੀਆਂ, ਮਗਰਮੱਛ, ਸਾਰਿਆਂ ਨੂੰ ਜਿਸ ਤਰ੍ਹਾਂ ਕਾਬੂ ਪਾਇਆ, ਜਿਨ੍ਹਾਂ ਤੇ ਕਾਬੂ ਪਾਇਆ ਜਾ ਰਿਹਾ, ਸੋ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿਹੜਾ ਨਸ਼ਾ ਹੈ ਇਸ ਨੂੰ ਆਪਾਂ ਜੜ੍ਹੋਂ ਖਤਮ ਕਰਨ ਦੇ ਵਿੱਚ ਬਿਲਕੁਲ ਕਾਮਯਾਬ ਹੋਵਾਂਗੇ। ਔਰ ਵੱਡੇ ਮਗਰਮੱਛ ਦੇ ਰੂਪ ਦੇ ਵਿੱਚ ਤੁਹਾਨੂੰ ਪਤਾ ਹੀ ਹੋਣਾ ਕਿ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਾ ਹੈ, ਉਹਨਾਂ ਦੀ ਅਰੈਸਟ ਪੈ ਚੁੱਕੀ ਹੈ ਔਰ ਲਗਾਤਾਰ ਪਿਛਲੇ ਹਫਤੇ ਤੋਂ ਵੀ ਜ਼ਿਆਦਾ ਪੁਲਿਸ ਰਿਮਾਂਡ ਦੇ ਵਿੱਚ ਨੇ ਔਰ ਬਹੁਤ ਸਾਰੀਆਂ ਖੁਫੀਆ ਜਾਣਕਾਰੀਆਂ ਜਿਹੜੀਆਂ ਉਹ ਲਈਆਂ ਜਾ ਰਹੀਆਂ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿਹੜਾ ਨਸ਼ਾ ਹੈ ਉਸ ਨੂੰ ਜੜ੍ਹੋਂ ਆਪਾਂ ਮੁਕਾ ਕੇ ਹਟਾਂਗੇ, ਕਿਉਂਕਿ ਸਰਕਾਰ ਜਿਹੜੀ ਹੈ ਉਹ ਪੂਰੀ ਡਿਟਰਮਿਨਡ ਹੈ, ਡਿਸਾਈਡਡ ਹੈ। ਸੋ ਮੈਂ ਸਾਰੇ ਸਾਥੀਆਂ ਨੂੰ ਵੀ ਬੇਨਤੀ ਕਰਦਾ, ਪੂਰੇ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਯੁੱਧ ਦੇ ਵਿੱਚ ਸਰਕਾਰ ਦਾ ਸਹਿਯੋਗ ਦਿਓ। ਇਹ ਕਿਉਂਕਿ ਬੜਾ ਇੱਕ ਵਿਲੱਖਣ ਉਪਰਾਲਾ ਹੈ। ਮੇਰਾ ਖਿਆਲ ਕਿ ਪੂਰੇ ਦੇਸ਼ 'ਚ ਨਹੀਂ, ਦੁਨੀਆ ਦੇ ਵਿੱਚ ਪੰਜਾਬ ਇੱਕ ਪਹਿਲਾ ਸੂਬਾ ਹੋਏਗਾ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਬੜੀ ਇਮਾਨਦਾਰੀ ਦੇ ਨਾਲ ਵੱਡੇ ਪੱਧਰ ਤੇ ਚਲਾਇਆ ਜਾ ਰਿਹਾ ਆ। ਦੇਖੋ, ਜਿੱਥੇ ਵੀ ਕਮੀਆਂ ਹੈ ਉਹ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ, ਪੁਲਿਸ ਪ੍ਰਸ਼ਾਸਨ ਜਿਹੜਾ, ਉਹ ਬਿਲਕੁਲ ਉਹਨਾਂ ਦੇ ਧਿਆਨ 'ਚ ਆ, ਹਰ ਗੱਲ ਧਿਆਨ 'ਚ ਆ। ਸੋ ਉਹਨਾਂ ਤੇ ਵੀ ਜਿੱਥੇ ਵੀ ਕਮੀਆਂ ਨੇ ਉਹ ਕਮੀਆਂ ਨੂੰ ਜ਼ਰੂਰ ਦੇਖ ਕੇ ਉਹਦਾ ਹੱਲ ਕੀਤਾ ਜਾਏਗਾ।
2027 ਦੇ ਵਿੱਚ ਜੋ ਇਸ ਟਾਈਮ ਚੋਣ ਲੜੀ ਜਾ ਰਹੀ ਹੈ, ਜਗ੍ਹਾ ਜਗ੍ਹਾ ਤੁਸੀਂ ਦੌਰ ਕੀਤਾ, ਤੁਹਾਨੂੰ ਕੀ ਰਿਜ਼ਲਟ ਮਿਲ ਰਿਹਾ?
2027 ਦੇ ਵਿੱਚ ਜਿਹੜੇ ਰਿਜ਼ਲਟ ਹੈ ਬੜੇ ਭਰਵੇਂ ਨੇ, ਭਰਵਾਂ ਹੁੰਗਾਰਾ ਹੈ ਤੇ 2027 ਦੇ ਵਿੱਚ ਅਸੀਂ ਦੁਬਾਰਾ ਆਪਣੀ ਸਰਕਾਰ ਬਣਾਵਾਂਗੇ। ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਜੀ। ਹੁਣ ਤਾਂ ਇਹ ਵੀ ਲੱਗਦਾ ਮੈਨੂੰ ਵੀ ਸਾਰਾ ਪਿੰਡ ਜਿਹੜਾ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ ਤੇ ਬਹੁਤ ਵੱਡਾ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ। ਸੋ ਪਿੰਡੋਂ ਮੈਂ ਸਮਝਦਾ ਕਿ ਵਨ ਸਾਈਡਡ ਜਿਹੜਾ ਵੋਟਸ ਪੈਣਗੀਆਂ। ਸੋ ਬਹੁਤ ਵੱਡੀ ਜਿਹੜਾ ਸ਼ੁਰੂਆਤ ਜਿਹੜੀ ਆ ਮੁਲਤਾਨੀ ਸਾਹਿਬ ਦੀ, ਕਿਉਂਕਿ ਪਿੰਡੋਂ ਹੀ ਸ਼ੁਰੂਆਤ ਹੁੰਦੀ ਹੈ। ਸੋ ਪਿੰਡ ਜਿਹੜਾ ਵਧੀਆ ਹੈ ਤੇ ਮੈਂ ਸਮਝਦਾ ਕਿ ਹਲਕਾ ਵੀ ਵਧੀਆ।
ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਸਾਡੇ ਸਤਿਕਾਰਯੋਗ ਐਮਪੀ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ, ਉਹਨਾਂ ਦੇ ਨਾਲ ਡਾਕਟਰ ਸ਼ਿਵ ਜੀ, ਉਹਨਾਂ ਦੀ ਪੂਰੀ ਟੀਮ ਮੁਕੇਰੀਆਂ ਹਲਕੇ ਵਿੱਚ ਆਈ ਹੋਈ ਹੈ। ਅਸੀਂ ਹਾਜੀਪੁਰ ਵੀ ਲੋਕਾਂ ਦੀਆਂ ਸਾਰੇ ਪੰਚਾਇਤਾਂ ਦੀ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ, ਫਿਰ ਪਿੰਡ ਗੇਰੇ ਗਏ, ਉੱਥੇ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਉੱਥੇ ਉਦਘਾਟਨ ਕੀਤਾ। ਹੁਣ ਤੀਜਾ ਪ੍ਰੋਗਰਾਮ ਸਾਡਾ ਪਿੰਡ ਮਨਸੂਰਪੁਰ, ਮੇਰੇ ਆਪਣੇ ਪਿੰਡ, ਜਿੱਥੇ ਅੱਜ ਪੂਰੀ ਪੰਚਾਇਤ ਨੇ ਜੁਆਇਨ ਕੀਤਾ ਔਰ ਇੱਥੇ ਇੱਕ ਬੜੀ ਵੱਡੀ ਸੀਵਰੇਜ ਦੀ ਪ੍ਰੋਬਲਮ ਸੀਗੀ, ਉਹਦੇ ਵਾਸਤੇ ਡਾਕਟਰ ਸਾਹਿਬ ਨੇ ਖੂਬ ਫੰਡ ਪਿੰਡ ਨੂੰ ਦੇਣ ਦੇ ਲਈ ਪ੍ਰੋਮਿਸ ਕੀਤਾ ਤਾਂ ਕਿ ਅਸੀਂ ਉਹ ਰਲ ਮਿਲ ਕੇ ਮਨਸੂਰਪੁਰ ਦਾ ਜਿਹੜਾ ਗੰਦ ਹੈਗਾ, ਸੀਵਰੇਜ ਦੀ ਪ੍ਰੋਬਲਮ ਹੈਗੀ ਹੈ, ਉਹਨੂੰ ਅਸੀਂ ਸੋਲਵ ਕਰ ਸਕੀਏ। ਤੇ ਮੈਂ ਆਪਣੇ ਵੱਲੋਂ, ਮਨਸੂਰਪੁਰ ਬਾਕੀ ਸਾਰੇ ਹਲਕਾ ਮੁਕੇਰੀਆਂ ਵੱਲੋਂ, ਆਪਣੇ ਆਮ ਆਦਮੀ ਪਾਰਟੀ ਸਮੁੱਚੀ ਟੀਮ ਵੱਲੋਂ ਡਾਕਟਰ ਸਾਹਿਬ ਦਾ, ਉਹਨਾਂ ਦੇ ਪੂਰੇ ਸਹਿਯੋਗੀਆਂ ਦਾ ਮੁਕੇਰੀਆਂ ਹਲਕੇ ਵਿੱਚ ਆਉਣ ਤੇ welcome ਕਰਦਾ, ਜੀ ਆਇਆਂ ਕਹਿਣਾ, ਧੰਨਵਾਦ ਵੀ ਕਰਦਾ ਕਿ ਉਹ ਆਪਣੇ ਇੰਨੇ ਰੁਝੇਵੇਂ ਭਰੇ ਟਾਈਮ ਵਿੱਚੋਂ ਮੁਕੇਰੀਆਂ ਵਾਸਤੇ ਟਾਈਮ ਕੱਢਦੇ ਰਹਿੰਦੇ ਨੇ ਔਰ ਸਾਨੂੰ ਐਮਪੀ ਲੈਡ ਵਿੱਚ ਰੋਡ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਵਿੱਚ ਹੈਗਾ ਔਰ ਆਲਰੇਡੀ ਅਪਰੂਵਡ ਹੈਗਾ, ਹੁਣ ਜਿਵੇਂ ਹੀ ਪੈਸੇ ਆਉਂਦੇ ਆ ਰੋਡ ਵੀ ਬਣ ਜਾਣੀ। Thank you.
ਹਾਂਜੀ, ਇੱਕ
ਪਹਿਲਾਂ ਹੀ ਨਾਲ ਸੀਗੀ, ਪਰ ਅੱਜ ਅਫੀਸ਼ੀਅਲੀ ਸਾਰੇ ਭਰਾਵਾਂ ਨੇ ਜੁਆਇਨ ਕਰਕੇ ਇਹ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਦਾ ਪੂਰਾ ਪਿੰਡ ਖੜ੍ਹਾ ਹੈ, ਮੇਰੇ ਨਾਲ ਪੂਰਾ ਪਿੰਡ ਖੜ੍ਹਾ ਹੈ। ਔਰ ਮੈਂ ਇਹ ਆਸ ਕਰਦਾ ਕਿ ਜੇ ਪਿੰਡ ਮੇਰੇ ਨਾਲ ਹੈ, ਮਨਸੂਰਪੁਰ ਪਿੰਡ ਮੇਰੇ ਨਾਲ ਹੈ, ਤਾਂ ਸਾਨੂੰ ਮੁਕੇਰੀਆਂ ਹਲਕੇ ਵਿੱਚ ਕੋਈ ਹਰਾ ਨਹੀਂ ਸਕਦਾ। Thank you very much.
ਠੀਕ, ਓਕੇ।